ਕਿਵੇਂ ਦੇਖਦੇ ਹੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਵੀ ਕਿਸੇ ਵੀ ਵਿਅਕਤੀ ਨੂੰ ਪੰਜਾਬ ਦੇ ਵਿੱਚ ਹੁਣ ਇਲਾਜ ਪੱਖੋਂ ਹੈ ਜਿਹੜਾ ਨਿਰਾਸ਼ ਨਹੀਂ ਹੋਣ ਦਿੱਤਾ ਜਾਣਾ?
ਦੇਖੋ ਜੀ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੁੱਖ ਮੰਤਰੀ ਪੰਜਾਬ ਦਾ ਬਹੁਤ ਵਧੀਆ ਫੈਸਲਾ ਹੈ ਜਿਹੜਾ ਇਹਨਾਂ ਨੇ ਕੀਤਾ ਹੈਗਾ। ਇਹ ਜਿਹੜਾ ਜਦੋਂ ਆਮ ਆਦਮੀ ਪਾਰਟੀ ਦੀ ਸਾਡੀ 2022 ਸਰਕਾਰ ਬਣੀ ਸੀ, ਇਹ ਸਾਡਾ ਚੋਣ ਮੈਨੀਫੈਸਟੋ ਦੇ ਵਿੱਚ ਇਹ ਸਾਡਾ ਪੰਜਾਬ ਦੇ ਵਾਸੀਆਂ ਦੇ ਨਾਲ ਕੋਈ ਸਾਡਾ ਪ੍ਰੋਮਿਸ ਨਹੀਂ ਸੀ, ਕੋਈ ਵਾਅਦਾ ਨਹੀਂ ਸੀਗਾ। ਇਹ ਸਿਰਫ ਜਿਹੜੇ ਪੰਜਾਬ ਦੇ ਸਾਡੇ ਬਾਸ਼ਿੰਦੇ ਨੇ, ਸਾਡੇ ਲੋਕ ਨੇ, ਕੋਈ ਗਰੀਬ ਵਰਗ ਦੇ ਲੋਕ ਨੇ, ਉਹਨਾਂ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਹੋਇਆਂ ਪੰਜਾਬ ਸਰਕਾਰ ਅਤੇ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇਹ ਸਕੀਮ ਲਾਂਚ ਕੀਤੀ ਗਈ ਆ। ਇਹ ਸਕੀਮ ਦੇ ਨਾਲ ਬਹੁਤ ਵੱਡੇ ਪੱਧਰ ਤੇ ਲੋਕਾਂ ਨੂੰ ਜਿਹੜਾ ਹੈਗਾ ਫਾਇਦਾ ਹੋ ਰਿਹਾ।
ਇਹ ਕਿਹੜੇ ਕਿਹੜੇ ਇਲਾਜ ਨੇ ਜਿਹੜੇ ਇਸ ਸਕੀਮ ਦੇ ਵਿੱਚ ਮੌਜੂਦ ਹੋਣਗੇ?
ਦੇਖੋ, ਇਸ ਸਕੀਮ ਦੇ ਵਿੱਚ ਹਰ ਪ੍ਰਕਾਰ ਦੇ ਇਲਾਜ ਨੇ। ਕੋਈ ਚਾਹੇ ਕੋਈ ਮੰਨ ਲਓ ਜਿਵੇਂ ਬੁਖਾਰ ਹੋ ਗਿਆ ਜਾਂ ਖਾਂਸੀ ਹੈ ਜਾਂ ਕੋਈ ਵੱਡੇ ਪੱਧਰ ਤੇ ਕੋਈ ਆਪਰੇਸ਼ਨ ਹੋਣ ਵਾਲਾ ਕਿਸੇ ਦਾ ਵੀ, ਉਹ ਹਰ ਇੱਕ ਬੰਦੇ ਦਾ ਜਿਹੜਾ ਇਲਾਜ ਹੈਗਾ ਉਹਦੇ ਵਿੱਚ ਹਰ ਇੱਕ ਇਨਸਾਨ ਨੂੰ ਇਹਦੀ ਸਹੂਲਤ ਮਿਲੇਗੀ। ਹਰ ਪ੍ਰਕਾਰ ਦੇ ਇਲਾਜ ਹੋਣਗੇ, ਕੋਈ ਕਿਸੇ ਨਾਲ ਜਿਹੜਾ ਭੇਦਭਾਵ ਹੈ ਜਿਹੜਾ ਉਹ ਨਹੀਂ ਹੋਏਗਾ।
ਵਿਰੋਧੀ ਪਾਰਟੀਆਂ ਤੰਜ ਕੱਸਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ ਵੀ ਕਹਿੰਦੇ ਵੀ ਜਿਹੜੇ ਇਹ ਕਾਰਡ ਬਣਾਉਣੇ ਨੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਵਾਲੇ, ਵੀ ਇਹ ਸਿਰਫ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਹੀ ਬਣਨੇ ਨੇ, ਵੀ ਆ ਜਿਹੜੀ ਆਮ ਜਨਤਾ ਉਹਦੇ ਹੱਥ ਕੁਝ ਨਹੀਂ ਆਉਣਾ।
ਦੇਖੋ ਜੀ, ਵਿਰੋਧੀਆਂ ਦਾ ਕੰਮ ਹੁੰਦਾ ਰੌਲਾ ਪਾਉਣਾ। ਜਿਨ੍ਹਾਂ ਨੇ 75 ਸਾਲ ਪੰਜਾਬ ਦੇ ਵਿੱਚ ਰਾਜ ਕਰਿਆ, ਪੰਜਾਬ ਨੂੰ ਲੁੱਟਿਆ ਤੇ ਕੁੱਟਿਆ, ਬਹੁਤ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰਿਆ, ਉਹਨਾਂ ਦਾ ਕੰਮ ਹੈ, ਉਹਨਾਂ ਨੇ ਕੰਮ ਕਰਨਾ। ਉਹਨਾਂ ਨੂੰ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੋ ਪੰਜਾਬ ਦੇ ਵਿੱਚ ਕਾਰਜ ਕੀਤੇ ਜਾ ਰਹੇ ਹਨ, ਉਹਨਾਂ ਨੂੰ ਪਸੰਦ ਨਹੀਂ ਹਨ। ਇਸ ਕਰਕੇ ਵਿਰੋਧੀਆਂ ਦਾ ਕੰਮ ਹੁੰਦਾ, ਤੁਹਾਨੂੰ ਪਤਾ ਹੀ ਹੈ ਕਿ ਵਿਰੋਧੀਆਂ ਨੇ ਤਾਂ ਰੌਲਾ ਪਾਉਣਾ ਹੀ ਹੁੰਦਾ।
ਕਹਿੰਦੇ ਵੀ ਜਿਹੜੇ ਲੋਕਾਂ ਦੇ ਗੋਡੇ ਦੁਖਦੇ ਨੇ, ਕਹਿੰਦੇ ਵੀ ਬਹੁਤ ਵੱਡਾ ਆਪਰੇਸ਼ਨ ਹੋ ਜਾਂਦਾ ਗੋਡੇ ਬਦਲਾਉਣ ਵਾਲਾ, ਵੀ ਹੁਣ ਕਹਿੰਦੇ ਉਹ ਵੀ ਇਸ ਕਾਰਡ ਦੇ ਥਰੂ ਹੋ ਜਾਊਗਾ, ਵੀ ਕਿਸੇ ਦਾ ਵੀ 1 ਰੁਪਿਆ ਨਹੀਂ ਲੱਗਣਾ। ਜਿਹੜੇ ਲੋਕਾਂ ਨੂੰ ਤੁਰਨ 'ਚ ਪਰੇਸ਼ਾਨੀ ਆਉਂਦੀ ਹੈ, ਗੋਡੇ ਦੁਖਦੇ ਨੇ, ਉਹਨਾਂ ਦਾ ਵੀ ਸਹੀ ਇਲਾਜ ਹੋ ਜਾਊਗਾ। ਇਹ ਗੱਲਾਂ ਸੱਚ ਨੇ ਕਿ ਬਸ ਇਕੱਲੇ ਹਵਾ 'ਚ ਤੀਰ ਛੱਡੇ ਜਾ ਰਹੇ ਨੇ?
ਨਹੀਂ ਨਹੀਂ, ਬਿਲਕੁਲ ਸੱਚ ਨੇ ਜੀ ਇਹ ਗੱਲਾਂ। ਇਹ ਇੱਕ ਸਾਡੇ ਹੁਣ 27 ਤਰੀਕ ਦੇ ਲਗਭਗ ਇੱਕ ਫਗਵਾੜੇ ਦੇ ਵਿੱਚ ਕੇਸ ਆਇਆ ਸੀਗਾ, ਉਹਨਾਂ ਦਾ ਵੀ ਇਸ ਤਰ੍ਹਾਂ ਹੀ ਸੀਗਾ, ਕਿਸੇ ਦੇ ਲੇਡੀ ਦਾ ਗੋਡਿਆਂ ਦਾ ਇਲਾਜ ਸੀਗਾ ਤੇ ਉਹਨਾਂ ਦਾ ਉਸ ਹਸਪਤਾਲ ਦੇ ਵਿੱਚ ਫ੍ਰੀ ਹੋਇਆ। ਕੋਈ ਕਿਸੇ ਤੋਂ ਪੈਸਾ ਨਹੀਂ ਹਸਪਤਾਲ ਦੇ ਸਟਾਫ ਨੇ ਲਿਆ ਜਾਂ ਉਹਨਾਂ ਦੇ ਪ੍ਰਬੰਧਕਾਂ ਨੇ ਲਿਆ ਹੈਗਾ। ਕੋਈ ਇੱਦਾਂ ਦਾ ਕੰਮ ਨਹੀਂ ਹੈਗਾ ਜਿਹੜਾ ਜੋ ਵਿਰੋਧੀ ਜਿਵੇਂ ਰੌਲਾ ਪਾਉਂਦੇ ਨੇ ਕਿ ਇਹਦਾ ਜੀ ਕੋਈ ਫਾਇਦਾ ਨਹੀਂ ਹੈਗਾ, ਲੇਕਿਨ ਬਹੁਤ ਪਬਲਿਕ ਨੂੰ ਫਾਇਦਾ ਹੋਏਗਾ ਤੇ ਜੋ ਇਹ ਕਾਰਡ ਹੈਗੇ ਨੇ, ਇਹ ਕਾਰਡ ਦੇ ਨਾਲ ਹਰ ਇੱਕ ਬਿਮਾਰੀ ਦਾ ਇਲਾਜ ਵੀ ਜਿਹੜਾ ਹੈਗਾ ਉਹ ਵੀ ਹੋਵੇਗਾ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪੰਜਾਬ ਦੇ 3 ਕਰੋੜ ਲੋਕਾਂ ਦੇ ਨਾਲ ਇੱਕ ਵਾਅਦਾ ਕੀਤਾ ਗਿਆ ਹੈ ਕਿ ਹਰ ਘਰ ਦੇ ਵਿੱਚ 10 ਲੱਖ ਦਾ ਇੱਕ ਇੱਕ ਵਿਅਕਤੀ ਦਾ ਜਿਹੜਾ ਇਲਾਜ ਹੈ ਉਹ ਮੁਫਤ ਕਰਵਾਇਆ ਜਾਵੇਗਾ। ਇਸ ਸੰਬੰਧੀ ਉਹਨਾਂ ਦੇ ਵੱਲੋਂ ਮੁਹਿੰਮ ਹੈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਨੂੰ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਕਿਹਾ ਜਾਂਦਾ। ਤਾਂ ਹੁਣ ਲੋਕਾਂ ਦੇ ਜਿਹੜੇ ਕਾਰਡ ਬਣਨੇ ਸ਼ੁਰੂ ਹੋ ਗਏ ਨੇ, ਲੋਕਾਂ ਨੂੰ ਇਲਾਜ ਪੱਖੋਂ ਦਰ-ਦਰ ਠੋਕਰਾਂ ਜਿਹੜੀਆਂ ਖਾਣੀਆਂ ਨਹੀਂ ਪੈਣਗੀਆਂ। ਤੇ ਮੇਰੇ ਨਾਲ ਬਾਈ ਜੀ ਹੁਣੀ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਾਰਿਆਂ ਨਾਲੋਂ ਪਹਿਲਾਂ Rozana Times ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਨਾਮ ਕੀ ਹੈ ਜੀ ਤੁਹਾਡਾ?
ਮੇਰਾ ਗੁਰਦਰਸ਼ਨ ਸਿੰਘ।
ਕਿਵੇਂ ਦੇਖਦੇ ਹੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਵੀ ਕਿਸੇ ਵੀ ਵਿਅਕਤੀ ਨੂੰ ਪੰਜਾਬ ਦੇ ਵਿੱਚ ਹੁਣ ਇਲਾਜ ਪੱਖੋਂ ਹੈ ਜਿਹੜਾ ਨਿਰਾਸ਼ ਨਹੀਂ ਹੋਣ ਦਿੱਤਾ ਜਾਣਾ?
ਦੇਖੋ ਜੀ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੁੱਖ ਮੰਤਰੀ ਪੰਜਾਬ ਦਾ ਬਹੁਤ ਵਧੀਆ ਫੈਸਲਾ ਹੈ ਜਿਹੜਾ ਇਹਨਾਂ ਨੇ ਕੀਤਾ ਹੈਗਾ, ਇਹ ਜਿਹੜਾ ਜਦੋਂ ਆਮ ਆਦਮੀ ਪਾਰਟੀ ਦੀ ਸਾਡੀ 2022 ਸਰਕਾਰ ਬਣੀ ਸੀ, ਇਹ ਸਾਡਾ ਚੋਣ ਮੈਨੀਫੈਸਟੋ ਦੇ ਵਿੱਚ ਇਹ ਸਾਡਾ ਪੰਜਾਬ ਦੇ ਵਾਸੀਆਂ ਦੇ ਨਾਲ ਕੋਈ ਸਾਡਾ ਪ੍ਰੋਮਿਸ ਨਹੀਂ ਸੀ, ਕੋਈ ਵਾਅਦਾ ਨਹੀਂ ਸੀਗਾ। ਇਹ ਸਿਰਫ ਜਿਹੜੇ ਪੰਜਾਬ ਦੇ ਸਾਡੇ ਬਾਸ਼ਿੰਦੇ ਨੇ, ਸਾਡੇ ਲੋਕ ਨੇ, ਕੋਈ ਗਰੀਬ ਵਰਗ ਦੇ ਲੋਕ ਨੇ, ਉਹਨਾਂ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਹੋਇਆਂ ਪੰਜਾਬ ਸਰਕਾਰ ਅਤੇ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇਹ ਸਕੀਮ ਲਾਂਚ ਕੀਤੀ ਗਈ ਹੈ। ਇਹ ਸਕੀਮ ਦੇ ਨਾਲ ਬਹੁਤ ਵੱਡੇ ਪੱਧਰ ਤੇ ਲੋਕਾਂ ਨੂੰ ਜਿਹੜਾ ਹੈਗਾ ਫਾਇਦਾ ਹੋ ਰਿਹਾ ਤੇ ਹੋਣ ਵੀ ਜਾਵੇਗਾ।
ਇਹ ਕਿਹੜੇ ਕਿਹੜੇ ਇਲਾਜ ਨੇ ਜਿਹੜੇ ਇਸ ਸਕੀਮ ਦੇ ਵਿੱਚ ਮੌਜੂਦ ਹੋਣਗੇ?
ਦੇਖੋ, ਇਸ ਸਕੀਮ ਦੇ ਵਿੱਚ ਹਰ ਪ੍ਰਕਾਰ ਦੇ ਇਲਾਜ ਨੇ। ਕੋਈ ਚਾਹੇ ਕੋਈ ਮੰਨ ਲਓ ਜਿਵੇਂ ਬੁਖਾਰ ਹੋ ਗਿਆ ਜਾਂ ਖਾਂਸੀ ਹੈ ਜਾਂ ਕੋਈ ਵੱਡੇ ਪੱਧਰ ਤੇ ਕੋਈ ਆਪਰੇਸ਼ਨ ਹੋਣ ਵਾਲਾ ਕਿਸੇ ਦਾ ਵੀ, ਉਹ ਹਰ ਇੱਕ ਬੰਦੇ ਦਾ ਜਿਹੜਾ ਇਲਾਜ ਹੈਗਾ ਉਹਦੇ ਵਿੱਚ ਹਰ ਇੱਕ ਇਨਸਾਨ ਨੂੰ ਇਹਦੀ ਸਹੂਲਤ ਮਿਲੇਗੀ। ਹਰ ਪ੍ਰਕਾਰ ਦੇ ਇਲਾਜ ਹੋਣਗੇ, ਕੋਈ ਕਿਸੇ ਨਾਲ ਜਿਹੜਾ ਭੇਦਭਾਵ ਹੈ ਜਿਹੜਾ ਉਹ ਨਹੀਂ ਹੋਏਗਾ।
ਵਿਰੋਧੀ ਪਾਰਟੀਆਂ ਤੰਜ ਕੱਸਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ ਵੀ ਕਹਿੰਦੇ ਵੀ ਜਿਹੜੇ ਇਹ ਕਾਰਡ ਬਣਾਉਣੇ ਨੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਵਾਲੇ, ਵੀ ਇਹ ਸਿਰਫ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਹੀ ਬਣਦੇ ਨੇ, ਵੀ ਆ ਜਿਹੜੀ ਆਮ ਜਨਤਾ ਉਹਦੇ ਹੱਥ ਕੁਝ ਨਹੀਂ ਆਉਣਾ।
ਦੇਖੋ ਜੀ, ਵਿਰੋਧੀਆਂ ਦਾ ਕੰਮ ਹੁੰਦਾ ਰੌਲਾ ਪਾਉਣਾ। ਜਿਨ੍ਹਾਂ ਨੇ 75 ਸਾਲ ਪੰਜਾਬ ਦੇ ਵਿੱਚ ਰਾਜ ਕਰਿਆ, ਪੰਜਾਬ ਨੂੰ ਲੁੱਟਿਆ ਤੇ ਕੁੱਟਿਆ, ਬਹੁਤ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰਿਆ, ਉਹਨਾਂ ਦਾ ਕੰਮ ਹੈ, ਉਹਨਾਂ ਨੇ ਕੰਮ ਕਰਨਾ। ਉਹਨਾਂ ਨੂੰ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੋ ਪੰਜਾਬ ਦੇ ਵਿੱਚ ਕਾਰਜ ਕੀਤੇ ਜਾ ਰਹੇ ਹਨ, ਉਹਨਾਂ ਨੂੰ ਪਸੰਦ ਨਹੀਂ ਹਨ। ਇਸ ਕਰਕੇ ਵਿਰੋਧੀਆਂ ਦਾ ਕੰਮ ਹੁੰਦਾ, ਤੁਹਾਨੂੰ ਪਤਾ ਹੀ ਹੈ ਕਿ ਵਿਰੋਧੀਆਂ ਨੇ ਤਾਂ ਰੌਲਾ ਪਾਉਣਾ ਹੀ ਹੁੰਦਾ। ਲੇਕਿਨ ਜੋ ਪੰਜਾਬ ਦੀ ਸਾਡੀ 3 ਕਰੋੜ ਆਵਾਮ ਹੈ ਜਿਹੜਾ ਪੰਜਾਬ ਦਾ, ਉਸ ਨੇ ਇਹ ਸਕੀਮ ਨੂੰ ਬਹੁਤ ਵਧੀਆ ਸਮਝਿਆ ਹੈਗਾ। ਹਰ ਇੱਕ ਬੰਦੇ ਨੂੰ ਇਹਦਾ ਬਹੁਤ ਵੱਡੇ ਪੱਧਰ ਤੇ ਫਾਇਦਾ ਵੀ ਹੋ ਰਿਹਾ ਤੇ ਲੋਕੀ ਬਹੁਤ ਵਧੀਆ ਤਰੀਕੇ ਨਾਲ ਆ ਕੇ ਸਾਡੇ ਕੋਲ ਜਿਹੜੇ ਆਪਣੇ ਹੈਲਥ ਕਾਰਡ ਹੈਗੇ ਨੇ ਉਹ ਬਣਵਾ ਰਹੇ ਨੇ। ਕੋਈ ਕਿਸੇ ਨੂੰ ਤੰਗੀ ਪਰੇਸ਼ਾਨੀ ਜਿਹੜੀ ਉਹ ਨਹੀਂ ਆ ਰਹੀ।
ਕਹਿੰਦੇ ਵੀ ਜਿਹੜੇ ਲੋਕਾਂ ਦੇ ਗੋਡੇ ਦੁਖਦੇ ਨੇ, ਕਹਿੰਦੇ ਵੀ ਬਹੁਤ ਵੱਡਾ ਆਪਰੇਸ਼ਨ ਹੋ ਜਾਂਦਾ ਗੋਡੇ ਬਦਲਾਉਣ ਵਾਲਾ, ਵੀ ਹੁਣ ਕਹਿੰਦੇ ਉਹ ਵੀ ਇਸ ਕਾਰਡ ਦੇ ਥਰੂ ਹੋ ਜਾਊਗਾ, ਵੀ ਕਿਸੇ ਦਾ ਵੀ 1 ਰੁਪਿਆ ਨਹੀਂ ਲੱਗਣਾ। ਜਿਹੜੇ ਲੋਕਾਂ ਨੂੰ ਤੁਰਨ 'ਚ ਪਰੇਸ਼ਾਨੀ ਆਉਂਦੀ ਹੈ, ਗੋਡੇ ਦੁਖਦੇ ਨੇ, ਉਹਨਾਂ ਦਾ ਵੀ ਸਹੀ ਇਲਾਜ ਹੋ ਜਾਊਗਾ। ਇਹ ਗੱਲਾਂ ਸੱਚ ਨੇ ਕਿ ਬਸ ਇਕੱਲੇ ਹਵਾ 'ਚ ਤੀਰ ਛੱਡੇ ਜਾ ਰਹੇ ਨੇ?
ਨਹੀਂ ਨਹੀਂ, ਬਿਲਕੁਲ ਸੱਚ ਨੇ ਜੀ ਇਹ ਗੱਲਾਂ। ਇਹ ਇੱਕ ਸਾਡੇ ਹੁਣ 27 ਤਰੀਕ ਦੇ ਲਗਭਗ ਇੱਕ ਫਗਵਾੜੇ ਦੇ ਵਿੱਚ ਕੇਸ ਆਇਆ ਸੀਗਾ, ਉਹਨਾਂ ਦਾ ਵੀ ਇਸ ਤਰ੍ਹਾਂ ਹੀ ਸੀਗਾ, ਕਿਸੇ ਦਾ ਲੇਡੀ ਦਾ ਗੋਡਿਆਂ ਦਾ ਇਲਾਜ ਸੀਗਾ, ਉਹ ਉਹਨਾਂ ਦਾ ਉਸ ਹਸਪਤਾਲ ਦੇ ਵਿੱਚ ਫ੍ਰੀ ਹੋਇਆ। ਕੋਈ ਕਿਸੇ ਤੋਂ ਪੈਸਾ ਨਹੀਂ ਹਸਪਤਾਲ ਦੇ ਸਟਾਫ ਨੇ ਲਿਆ ਜਾਂ ਉਹਨਾਂ ਦੇ ਪ੍ਰਬੰਧਕਾਂ ਨੇ ਲਿਆ ਹੈਗਾ। ਕੋਈ ਇੱਦਾਂ ਦਾ ਕੰਮ ਨਹੀਂ ਹੈਗਾ ਜਿਹੜਾ ਜੋ ਵਿਰੋਧੀ ਜਿਵੇਂ ਰੌਲਾ ਪਾਉਂਦੇ ਨੇ ਕਿ ਇਹਦਾ ਜੀ ਕੋਈ ਫਾਇਦਾ ਨਹੀਂ ਹੈਗਾ, ਲੇਕਿਨ ਬਹੁਤ ਪਬਲਿਕ ਨੂੰ ਫਾਇਦਾ ਹੋਏਗਾ ਤੇ ਜੋ ਇਹ ਕਾਰਡ ਹੈਗੇ ਨੇ, ਇਹ ਕਾਰਡ ਦੇ ਨਾਲ ਹਰ ਇੱਕ ਬਿਮਾਰੀ ਦਾ ਇਲਾਜ ਵੀ ਜਿਹੜਾ ਹੈਗਾ ਉਹ ਵੀ ਹੋਵੇਗਾ।
ਭਗਵੰਤ ਮਾਨ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਪਹਿਲਾਂ ਬਿਜਲੀ ਫ੍ਰੀ ਕੀਤੀ, ਠੀਕ ਹੈ, ਫਿਰ ਉਸ ਤੋਂ ਬਾਅਦ ਹੁਣ ਇਹ 10 ਲੱਖ ਵਾਲਾ ਕਾਰਡ, ਤੇ ਨਾਲ ਹੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬੀਬੀਆਂ ਦੇ ਨਾਲ ਵੀ ਵਾਅਦਾ ਕੀਤਾ ਸੀ ਵੋਟਾਂ ਤੋਂ ਪਹਿਲਾਂ, ਕਹਿ ਰਹੇ ਸੀ ਵੀ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣਾ, ਕਹਿੰਦੇ ਉਹ ਵੀ ਸ਼ੁਰੂ ਹੋ ਜਾਣਾ।
ਹਾਂਜੀ, ਬਿਲਕੁਲ ਠੀਕ ਕਿਹਾ ਤੁਸੀਂ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਦਿਲ ਹੈਗਾ ਉਹ ਬਹੁਤ ਵੱਡਾ, ਉਹਨਾਂ ਦਾ ਹਿਰਦਾ, ਤੇ ਉਹ ਜੋ ਉਹਨਾਂ ਨੇ ਵਾਅਦੇ ਕੀਤੇ ਸਨ ਉਹ ਵੀ ਪੂਰੇ ਕਰ ਰਹੇ ਹਨ, ਜੋ ਨਹੀਂ ਵੀ ਕੀਤੇ ਸਨ ਉਹਨਾਂ ਦੇ ਉੱਪਰ ਵੀ ਉਹ ਕੰਮ ਕਰ ਰਹੇ ਹਨ। ਤੇ ਜਿਹੜਾ ਤੁਸੀਂ 1000 ਰੁਪਏ ਮਹੀਨੇ ਵਾਲਾ ਕਿਹਾ, ਇਹ ਵੀ ਇਹ ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਬੀਬੀਆਂ ਦੇ ਖਾਤਿਆਂ ਦੇ ਵਿੱਚ 5-5 ਸਾਲ ਦੇ ਪੈਸੇ ਜਿਹੜੇ ਹੈਗੇ ਨੇ ਇਹ ਜ਼ਰੂਰ ਆਉਣਗੇ।
ਤੁਸੀਂ ਆਪਣੇ ਵੱਲੋਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਕਈ ਵਾਰੀ ਲੋਕ ਨੇ ਜਿਹੜੇ ਗੁੰਮਰਾਹ ਹੋ ਜਾਂਦੇ ਨੇ, ਵਿਰੋਧੀਆਂ ਦੀਆਂ ਗੱਲਾਂ ਦੇ ਵਿੱਚ ਆ ਕੇ ਭੰਡਣ ਲੱਗ ਜਾਂਦੇ ਨੇ, ਉਹਨਾਂ ਲੋਕਾਂ ਨੂੰ ਕਿਹੜੀ ਨਸੀਹਤ ਦੇਣਾ ਚਾਹੁੰਦੇ ਹੋ?
ਦੇਖੋ, ਅਸੀਂ ਆਪਣੇ ਆਵਾਮ ਨੂੰ ਇਹੀ ਕਹਾਂਗੇ ਕਿ ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ ਤੇ ਉਹਨਾਂ ਨੇ ਤਾਂ ਵਿਰੋਧ ਕਰਨਾ ਹੀ ਕਰਨਾ, ਕੋਈ ਕਿਸੇ ਦੇ ਭੜਕਾਹਟ ਵਿੱਚ ਆਉਣ ਦੀ ਲੋੜ ਨਹੀਂ ਹੈਗੀ। ਇਹ ਸਕੀਮ ਦੇ ਨਾਲ ਜਿਹੜਾ ਹੈਗਾ ਹਰ ਇੱਕ ਵਰਗ ਨੂੰ ਫਾਇਦਾ, ਇਹਦੇ ਵਿੱਚ ਕੋਈ ਇੱਦਾਂ ਦਾ ਨਹੀਂ ਦੇਖਿਆ ਜਾ ਰਿਹਾ ਕਿ ਕੋਈ ਅਕਾਲੀ ਦਲ ਦਾ ਨੁਮਾਇੰਦਾ ਜਾਂ ਕੋਈ ਅਕਾਲੀ ਵਰਕਰ ਹੈ ਜਾਂ ਕੋਈ ਕਾਂਗਰਸ ਦਾ ਜਾਂ ਬੀਜੇਪੀ ਦਾ, ਕੋਈ ਇੱਦਾਂ ਦਾ ਵਰਕਰ ਨਹੀਂ ਹੈਗਾ, ਕੋਈ ਜਾਂ ਇੱਦਾਂ ਦਾ ਆਵਾਮ 'ਚ ਲੋਕ ਨਹੀਂ ਹੈਗੇ ਜਿਨ੍ਹਾਂ ਨੂੰ ਇਹਦਾ ਫਾਇਦਾ ਨਹੀਂ ਹੋਏਗਾ। ਇਹਦਾ ਹਰ ਇੱਕ ਇਨਸਾਨ ਨੂੰ, ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਇੱਕ ਬੰਦੇ ਨੂੰ ਇਹਦਾ ਫਾਇਦਾ ਹੋਏਗਾ।
ਜੀ, ਤੁਸੀਂ ਸਾਡੇ ਨਾਲ ਜੁੜੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ।
ਤਾਂ ਤੁਸੀਂ ਸੁਣਿਆ, ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਇਹਨਾਂ ਦੇ ਪਿੱਛੇ ਜਿਹੜਾ ਬੋਰਡ ਲੱਗਿਆ ਹੋਇਆ ਹੈ ਜਿਹਦੇ ਉੱਤੇ ਲਿਖਿਆ ਹੋਇਆ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ, ਹਰ ਪਰਿਵਾਰ ਨੂੰ ਹੈ ਜਿਹੜਾ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲਦਾ ਹੈ। ਤੇ ਜਿਹੜੇ ਲੋਕ ਬਿਨਾਂ ਇਲਾਜ ਤੋਂ ਦੁਖੀ ਪਰੇਸ਼ਾਨ ਹੁੰਦੇ ਨੇ, ਜਿਨ੍ਹਾਂ ਕੋਲ ਪੈਸੇ ਨਹੀਂ ਹੁੰਦੇ, ਲੱਖਾਂ ਦੇ ਕਰਜ਼ੇ ਲੈਂਦੇ ਨੇ ਇਲਾਜ ਕਰਵਾਉਣ ਦੇ ਲਈ, ਉਹਨਾਂ ਦੇ ਲਈ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਇਹ ਯੋਜਨਾ ਵਰਦਾਨ ਬਣਦੀ ਹੋਈ ਸਾਬਤ ਹੋ ਰਹੀ ਹੈ। ਜਿਵੇਂ ਭਾਈ ਸਾਹਿਬ ਉਹਨਾਂ ਨੇ ਦੱਸਿਆ ਵੀ ਇੱਕ ਲੇਡੀ ਸੀ ਜਿਹਦੇ ਗੋਡਿਆਂ ਦਾ ਆਪਰੇਸ਼ਨ ਹੋਣਾ ਸੀ, ਉਹਦੇ ਗੋਡੇ ਬਦਲਵਾਉਣੇ ਸੀ, ਉਹ ਵੀ ਆਪਰੇਸ਼ਨ ਹੈ ਜਿਹੜਾ ਮੁਫਤ ਦੇ ਵਿੱਚ ਹੋਇਆ, ਇੱਕ ਵੀ ਰੁਪਈਆ ਜਿਹੜਾ ਹਸਪਤਾਲ ਵਾਲਿਆਂ ਦੇ ਵੱਲੋਂ ਨਹੀਂ ਲਿੱਤਾ ਗਿਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲੋਕਾਂ ਦੀਆਂ ਉਮੀਦਾਂ ਦੇ ਉੱਤੇ ਖਰੇ ਉਤਰਦੇ ਨੇ। ਤਾਂ ਨਾਲ ਹੀ ਇਹ ਵੀ ਕਮੈਂਟ ਕਰਕੇ ਦੱਸੋ ਵੀ ਜਿਹੜੀ ਇਹ 10 ਲੱਖ ਰੁਪਏ ਦੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਗਈ ਹੈ, ਕਿਹੜੇ ਕਿਹੜੇ ਲੋਕਾਂ ਦੇ ਕਾਰਡ ਬਣਨੇ ਆ ਜਿਹੜੇ ਸ਼ੁਰੂ ਹੋ ਗਏ।